ਹੁਣ ਆਏ ਆ, ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ। ਅੱਗੋਂ ਅਸੀਂ ਵੀ ਪੁਲਿਸ ਮੁਕਾਬਲਾ ਕੀਤਾ, ਸਾਡੇ ਤੇ ਵੀ ਉਹਨਾਂ ਗੋਲੀਬਾਰੀ ਕੀਤੀ, ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ। ਆਖਿਆ ਚਲੋ ਠੀਕ ਆ ਜੀ। ਆਂਦੇ ਪਹਿਲਾਂ ਇਹ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ, ਬੱਚੇ ਤੁਹਾਡੇ ਨਹੀਂ ਬਚ ਪਾਏ। ਠੀਕ ਆ, ਉਹ ਤੁਸੀਂ ਨੈਟ ਤੇ ਚੜੀ ਉਹ ਫੋਟੋ ਵੇਖੀ ਨੇ ਪਾਸਪੋਰਟ, ਉਹ ਬਿਲਕੁਲ ਸਹੀ ਆ, ਸਾਫ ਸੁਥਰੇ ਲੀੜੇ ਆ, ਉਹ ਜੇ ਨਿਸ਼ਾਨ ਕੋਈ ਲਹੂ ਦਾ ਨਹੀਂ, ਕੋਈ ਕਾਹੇ ਦਾ ਨਹੀਂ। ਠੀਕ ਆ ਜੀ, ਉਹ ਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ। ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਹੈ, ਇਹ ਤੇ ਵੀ ਨਿਸ਼ਾਨ ਤੁਸੀਂ ਖੁਦ ਵੇਖ ਚੁੱਕਦੇ ਹੋ, ਕੋਈ ਦਿਖਦਾ ਤੁਹਾਨੂੰ? ਇਹਨੇ ਪ੍ਰਸ਼ਾਸਨ ਖਲੋਤਾ।
ਤੁਸੀਂ ਪੁੱਛਿਆ ਵੀ ਕਿਉਂ ਮਾਰਿਆ ਗਿਆ?
ਮੈਂ ਪੁੱਛਿਆ, ਆਂਦੇ ਵੀ ਅੱਗੋਂ ਇਹਨਾਂ ਸਾਡੇ ਤੇ ਮੁਕਾਬਲਾ ਕੀਤਾ, ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋਲ ਰੁਕੇ ਨਹੀਂ। ਅਸੀਂ ਫੇਰ ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ।
ਉੱਥੇ ਤੁਹਾਨੂੰ ਚੈੱਕ
ਤੁਹਾਨੂੰ ਕੀ ਸ਼ੱਕ ਲੱਗਦਾ?
ਹਾਂ, ਸਾਨੂੰ ਯਾਰ ਇਹੋ ਸਾਗਾ ਰੰਜਿਸ਼ ਨਾਲ ਬੱਚਾ ਸਾਡਾ ਮਾਰਿਆ ਗਿਆ, ਹੋਰ ਕੋਈ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਮਾਰਿਆ ਗਿਆ ਉਹਨਾਂ।
ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ, ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ, ਕੋਈ ਇਨਸਾਫ ਦਿਓ ਸਾਨੂੰ, ਦੱਸੋ।
ਉੱਥੇ ਡੈਡ ਬੋਡੀ ਵੇਖਣ ਦਿੱਤੀ ਤੁਹਾਨੂੰ?
ਨਹੀਂ ਵੇਖਣ ਦਿੱਤੀ।
ਕਿਉਂ?
ਨਾ, ਆਂਦੇ ਵੀ ਨਹੀਂ ਜਲਦੀ, ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ, ਮੀਡੀਆ ਬੜਾ ਵਾ, ਤੁਹਾਡਾ ਦਿਮਾਗ ਖਰਾਬ ਕਰੇਗਾ, ਚਲੋ ਚਲੋ ਚਲੋ।
ਉਹਨਾਂ ਗਲਾ ਲਾ ਕੇ ਮੇਰਾ ਪੁੱਤ ਘਲਾਤਾ ਇੱਥੇ।
ਤੇ ਮਿੰਟੋ ਮਿੰਟ ਉਹਨਾਂ ਤਿੰਨੇ ਆਪੇ ਲੱਦੇ, ਸਾਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ, ਨਾ ਮੂੰਹ ਵਿਖਾ ਲਿਆ, ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀਏ ਚੱਲੀਏ।
ਹੁਣ ਕੀ ਤੁਸੀਂ ਸੰਸਕਾਰ ਕਰੋਗੇ?
ਆਹ ਵੀ ਅਸੀਂ ਵੇਖਦੇ ਹਾਂ, ਅਸੀਂ ਤਾਂ ਵੇਖਦੇ ਹਾਂ, ਬੱਚਿਆਂ ਨਾਲ ਸਲਾਹ ਕਰਦੇ ਹਾਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ। ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ। ਗੋਲੀਆਂ ਦਾ ਅਫਸਰ ਆ, ਸਾਰੇ ਖਲੋਤੇ ਆ, ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆਹ ਗੋਲੀ ਮਾਰ ਕੇ ਕੀਤਾ ਸੀ। ਮੈਂ ਬਸ ਇਹੋ ਮੰਗਦਾ ਜੋ, ਮੰਗ ਮੇਰੀ ਇਹੋ ਜੋ।
ਆਓ।
ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜਰੀ ਨਹੀਂ ਹੈਗੀ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਇਹਨਾਂ ਦਾ, ਇਹ ਜਿਹੜੇ ਜਿੱਥੇ ਐਨਕਾਊਂਟਰ ਹੋਇਆ, ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ, ਉੱਥੋਂ ਹੀ ਬੋਡੀ 'ਚ ਲੈ ਕੇ ਆਏ।
ਕੀ ਸਰ ਘਟਨਾ ਹੋਈ? ਕਿੰਨੇ ਮੁੰਡੇ ਮਾਰੇ ਸੀ ਤੇ ਕੀ ਸੰਸਕਾਰ ਕੀਤੇ ਉਹਨਾਂ ਨੇ?
ਕਿੰਨੇ ਮੁੰਡੇ ਇੱਥੇ ਪਹੁੰਚੇ ਅੱਜ ਹੁਣ?
ਅੱਜ ਤਿੰਨ ਜਿਹੜੇ ਸੀ ਜੋ ਇੱਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀ, ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ।
ਕਿਹੜੇ ਕਿਹੜੇ ਪਿੰਡ ਚ ਹੋ ਰਿਹਾ ਜੀ?
ਕਿਹੜੇ ਕਿਹੜੇ ਪਿੰਡ ਚ ਹੋਇਆ ਜੀ?
ਇੱਕ ਆ ਸ਼ੂਰ ਆ, ਇੱਕ ਅਗਵਾਨ, ਇੱਕ ਕਲਾਨੌਰ ਦੇ ਵਿੱਚ।
ਕੀ ਸਰ ਘਟਨਾ ਇਹਨਾਂ ਜਾਣ ਸਕਣਾ ਨੇ?
ਘਟਨਾ ਇਹਨਾਂ ਨੇ ਸਾਡੇ 124 ਨੰਬਰ ਮੁਕੱਦਮਾ ਦਰਜ ਹੋਇਆ ਸੀ, ਉੱਥੇ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ, ਗ੍ਰਨੇਡ ਅਟੈਕ ਕੀਤਾ।
ਤਿੰਨੇ
ਕਿੱਥੇ ਮੁਕਾਬਲਾ ਇਹਨਾਂ ਦਾ?
ਇਹਨਾਂ ਦਾ ਯੂਪੀ ਪੂਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ, ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ, ਬਾਕੀ ਉੱਥੇ ਪੂਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੋਇਆ।
ਅੱਛਾ,
ਪਰਿਵਾਰ ਕੀ ਸਵਾਲੀਆ ਨਿਸ਼ਾਨ ਲਾ ਰਿਹਾ ਹੁਣ?
ਹੁਣ ਤੱਕ ਤਿੰਨੇ ਸੰਸਕਾਰ ਹੋ ਗਏ ਜੀ?
ਇਹ ਤੇ ਹੁਣ ਇਹਨਾਂ ਦੀ ਮੰਗ ਇਹਨਾਂ ਦੀ ਹੈ, ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ। ਬਾਕੀ
ਹੁਣ ਕੀ ਆਸ਼ਵਾਸਨ ਦਿੱਤਾ ਸਰ ਇਹਨਾਂ ਨੂੰ?
ਨਹੀਂ, ਅਨੁਸ਼ਾਸਨ ਤੇ ਇਹੋ ਹੀ ਹੈ ਤੇ ਅਸੀਂ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੇ ਅਸੀਂ ਤੇ ਨਾਲ ਇਹਨਾਂ ਦੇ ਕਰਵਾਵਾਂਗੇ ਕੋਈ ਗੱਲ ਨਹੀਂ।
ਹੁਣ ਸੰਸਕਾਰ ਹੋ ਰਿਹਾ ਜੀ।
ਤਿੰਨੇ ਸੰਸਕਾਰ ਕਰਾਤਾ?
ਹਾਂ, ਬਾਕੀ ਉਹਨਾਂ ਦਾ ਸੰਸਕਾਰ ਹੋ ਗਿਆ ਹੈ, ਇਹਨਾਂ ਹੁਣ ਕਰਨਗੇ, ਕਰ ਲੈਣਗੇ।
ਮੰਨ ਗਿਆ ਪਰਿਵਾਰ ਜੀ ਹੁਣ?
ਹਾਂਜੀ ਹਾਂਜੀ, ਸਹਿਮਤ ਹੈ ਪਰਿਵਾਰ।
ਠੀਕ।
ਠੀਕ, thank you.